ਇਹ ਨੇਕ ਉਪਰਾਲੇ ਬਾਈ, ਪਹਿਲਾਂ ਧੀਆਂ ਦੇ ਤੁਸੀਂ ਵਿਆਹ ਕਰੇ ਨੇ, ਹੁਣ ਵਰਲਡ ਕੈਂਸਰ ਕੇਅਰ ਦੇ ਨਾਲ ਜੁੜ ਕੇ ਇਹ ਇਹ ਮਨ ਦੇ ਵਿੱਚ ਕਿਵੇਂ ਆਉਂਦੇ ਨੇ ਇੰਨੇ ਖਿਆਲ ਕੀ ਲੋਕਾਂ ਦੀ ਭਲਾਈ ਦੇ ਸੇਵਾ ਦੇ ਵਿੱਚ ਕੰਮ ਨੇ?
ਇਹ ਨਾ ਜੀ ਮਤਲਬ ਜਿਵੇਂ ਡੈਡੀ ਡਾਕਟਰ ਆ ਗਏ ਤੇ ਜਿਵੇਂ ਘਰੇ ਰਾਏ ਸਲਾਹ ਕਰਦੇ ਰਹਿੰਦੇ ਆ ਵੀ ਇਦਾਂ ਕਰਕੇ ਵੀ ਯਾਰ ਇੱਕ ਦਿਨ ਅਸੀਂ ਗੱਲ ਕਰੀ ਜਾਂਦੇ ਸੀ ਵੀ ਕੈਂਸਰ ਦਾ ਇਲਾਜ ਬਹੁਤ ਮਹਿੰਗਾ, ਵੀ ਇਦਾਂ ਸਾਡੇ ਹੁਣੇ ਦੋਸਤ ਆ ਇੱਕ, ਉਹਨਾਂ ਦੇ ਫਾਦਰ ਸਾਹਿਬ ਐਕਸਪਾਇਰ ਹੋਇਆ, ਤੇ ਅਸੀਂ ਬੈਠੇ ਬੈਠੇ ਅਸੀਂ ਕਿਹਾ ਯਾਰ ਵੀ ਆਪਾਂ ਇੱਕ ਕੈਂਪ ਲਵਾਈਏ ਪਿੰਡ ਹਨਾ ਵੀ, ਤੇ ਅਸੀਂ ਰਾਏ ਸਲਾਹ ਕੀਤੀ।
ਜੀ।
ਫਿਰ ਵਰਲਡ ਕੇਅਰ ਦੀ ਸਾਡੇ ਨਾਲ ਟੀਮ ਦੇ ਮੈਂਬਰ ਸੀਗੇ ਕੁਝ, ਉਹ ਕਹਿੰਦੇ ਵੀ ਅਸੀਂ ਸਾਰੀ ਟੀਮ ਆ ਜਾਊਗੀ ਵੀ ਇਦਾਂ ਕਰਕੇ, ਤੇ ਅਸੀਂ ਬਸ ਐਂ ਬਾਬੇ ਨੇ ਆਪ ਹੀ ਲਵਾਤਾ ਮਤਲਬ ਕੋਈ ਐਂ।
ਅੱਛਾ ਬਾਈ, ਇਹ ਇਸ ਇਸ ਪੜਾਅ ਤੇ ਜਾ ਕੇ ਕਿਵੇਂ ਦਾ ਲੱਗਦਾ ਅੱਜ? ਵੈਸੇ ਤਾਂ ਚਲੋ ਤੁਹਾਡੇ ਬਾਪੂ ਜੀ ਨਾਲ ਖੜੇ, ਇਹ ਪਹਿਲਾਂ ਤਾਂ ਮੈਨੂੰ ਫੀਲਿੰਗ ਦੱਸੋ ਵੀ ਆਮ ਤੌਰ ਤੇ ਤੁਸੀਂ ਜ਼ਿੰਦਗੀ ਦੀਆਂ ਉਹ ਕਠਿਨਾਈਆਂ ਵੀ ਦੱਸਦੇ ਹੋ ਵੀ ਯਾਰ ਸਾਡਾ ਕਦੇ ਜ਼ਿੰਦਗੀ ਦਾ ਮਾੜਾ ਵਕਤ ਵੀ ਸੀ, ਅੱਜ ਜਦੋਂ ਕਾਮਯਾਬੀ ਦਾ ਦੌਰ ਆਇਆ, ਬਾਪੂ ਤੁਹਾਡੇ ਨਾਲ ਆ, ਤਾਂ ਕਹਿੰਦੇ ਬਾਪੂ ਸਾਡਾ ਬੰਬ ਬੱਲੀਏ, ਤਾਂ ਅੱਜ ਕਿਹੋ ਜਿਹਾ ਲੱਗਦਾ?
ਬਹੁਤ ਵਧੀਆ ਲੱਗਦਾ ਬਾਈ। ਬਾਪੂ ਆਥਣੇ ਜੇ ਬਾਹਲਾ ਚਿੱਲ ਕਰਦਾ ਤੇ ਸਵੇਰੇ ਚੁੱਪਚਾਪ ਜਿਹਾ ਰਹਿੰਦਾ, ਪਰ ਵਧੀਆ ਬਾਈ। ਹੁਣ ਜਿਵੇਂ ਅੱਗੇ ਥੋੜਾ ਜਿਹਾ ਪਹਿਲਾਂ ਜਦੋਂ ਥੋੜੇ ਜਿਹੇ ਹਾਲਾਤ ਮਾੜੇ ਸੀ, ਉਦੋਂ ਮਤਲਬ ਘਰੇ ਵੀ ਆਹੀ ਕੁਝ ਚੱਲਦਾ ਰਹਿੰਦਾ ਸੀ ਵੀ ਇਹਨੂੰ ਕਹਿ ਦੋ ਕੰਮ ਕਰ ਲੈ ਕੋਈ, ਵਿਹਲਾ ਫਿਰਦਾ ਐ ਮਤਲਬ। ਫਿਰ ਥੋੜਾ ਜਿਹਾ ਮਾਂ ਪਿਓ ਤੇ ਵੀ ਟੈਨਸ਼ਨ ਆ, ਜਿਵੇਂ ਮਤਲਬ ਜਿਵੇਂ ਆਹ ਡੈਡੀ ਦੇ ਧੌਲੇ ਉਦੋਂ ਸਾਡੀ ਮੇਰੀ ਸਟਰਗਲ ਟਾਈਮ ਦੇ ਆਏ ਵੇ ਨੇ, ਹੁਣ ਤਾਂ ਥੋੜੀ ਜਿਹੀ ਕਾਲੀ ਹੋ ਗਈ ਤੇ ਪਰ ਬਾਈ ਉਵੇਂ ਹੀ।
ਲੱਗਦਾ ਵੀ ਪ੍ਰਮਾਤਮਾ ਨੇ ਚਿੱਟੀ ਦਾੜੀ ਦਾ ਮੁੱਲ ਮੋੜਤਾ ਤੁਹਾਡੇ ਜਰੀਏ।
ਹਾਂ ਹਾਂ ਬਾਈ, ਬਹੁਤ ਬਹੁਤ ਇਹਨਾਂ ਨੇ ਸੰਘਰਸ਼ ਬਹੁਤ ਕੀਤਾ ਬਾਈ, ਮੇਰੇ ਮੇਰੇ ਮਾਂ ਪਿਓ ਨੇ। ਮੈਂ ਤਾਂ ਮਤਲਬ ਕੁਛ ਵੀ ਮਾੜਾ ਟਾਈਮ ਨਹੀਂ ਦੇਖਿਆ ਜਿੰਨਾ ਇਹਨਾਂ ਨੇ ਦੇਖਿਆ, ਤੇ ਇਹਨਾਂ ਦੇ ਸੰਘਰਸ਼, ਇਹਨਾਂ ਦੇ ਚੰਗੇ ਕਰਮਾਂ ਕਰਕੇ ਹੀ ਅੱਜ ਇਹ ਆਪ ਸੌਖੇ ਆ।
ਅੱਛਾ, ਦੋ ਕੁ ਮਿੰਟ ਤੁਹਾਡੇ ਬਾਈ ਹੋਰ ਲੈਣੇ ਆ। ਜਿਹੜਾ ਕੈਂਪ ਤੁਸੀਂ ਲਵਾਇਆ, ਇਹ ਕਿਵੇਂ ਲੱਗਦਾ ਵੀ ਜਿਹੜੇ ਲੋਕ ਨੇ ਸਾਡੇ ਸਮੱਸਿਆ ਦੇ ਨਾਲ ਜੂਝ ਰਹੇ ਹੋ?
ਜੀ ਜੀ
ਤੁਹਾਡੇ ਆਪਣੇ, ਮੈਂ ਬਾਪੂ ਜੀ ਨੂੰ ਵੀ ਪੁੱਛਿਆ, ਤੁਹਾਡੀ ਜ਼ਿੰਦਗੀ ਦੇ ਵਿੱਚ ਵੀ ਕੋਈ ਤੁਹਾਡਾ ਯਾਰ ਮਿੱਤਰ ਸੀ ਜਿਹੜਾ ਇਸ ਸਮੱਸਿਆ ਨਾਲ ਜੂਝਿਆ, ਉਸ ਸਮੇਂ ਤੋਂ ਪਹਿਲਾਂ ਚਲਾ ਗਿਆ?
ਜੀ ਬਾਈ, ਮੇਰੇ ਆ ਦੋਸਤ ਜੌਂਟੀ ਬਾਈ, ਇਹਨਾਂ ਦੇ ਇਹਦੇ ਫਾਦਰ ਸਾਹਿਬ ਨੂੰ ਲੀਵਰ ਦਾ ਹੋ ਗਿਆ ਸੀ ਕੈਂਸਰ, ਤੇ ਉਹ ਉਹ ਹੋਇਆ ਵੀ ਜਿਵੇਂ ਲੋਕਡਾਊਨ 'ਚ ਸਾਨੂੰ ਪਤਾ ਲੱਗਦਾ, ਤੇ ਉਹ ਉਹ ਜਿਹੜੇ ਹਿਸਾਬ ਨਾਲ ਮਤਲਬ ਫਾਦਰ ਸਾਹਿਬ ਗਏ ਨਾ, ਉਹ ਮਤਲਬ ਹੁਣ ਇਹ ਲੱਗਦਾ ਵੀ ਯਾਰ ਕੈਂਸਰ ਕੈਂਸਰ ਵਰਗੀ ਬਿਮਾਰੀ ਕਿਸੇ ਨੂੰ ਵੀ ਨਾ ਹੋਵੇ, ਇਹ ਖਤਮ ਹੀ ਹੋ ਜਾਏ, ਇਹ ਹੋਣੀ ਨਹੀਂ ਚਾਹੀਦੀ ਕਿਸੇ ਨੂੰ, ਇਹਦਾ ਨਾਂ ਹੀ ਖਤਮ ਹੋ ਜਾਏ।
ਠੀਕ ਹੈ, ਠੀਕ ਹੈ। ਇੱਕ ਇੱਕ ਗੁਲਾਬ ਬਾਈ, ਮੈਂ ਦਰਸ਼ਕਾਂ ਦੀ ਵੀ ਬਹੁਤ ਡਿਮਾਂਡ ਆ, ਕਹਿੰਦੇ ਵੀ ਗੁਲਾਬ ਲੱਭਦਾ ਨਹੀਂ। ਮੈਂ ਕਹਿੰਦਾ ਵੀ ਤੁਸੀਂ ਦਰਸ਼ਕਾਂ ਨੂੰ ਨਾ ਇੱਕ ਪੱਕਾ ਦਿਨ ਦੇ ਦਿਓ ਵੀ ਜਿੱਦੇ ਤੁਸੀਂ ਅੱਜ ਕੈਂਪ ਵਾਂਗੂ ਆਯੋਜਨ ਕੀਤਾ ਵੀ ਆਹ ਬਾਈ ਗੁਲਾਬ ਸਿੱਧੂ ਡੇ ਹੈ, ਤੁਸੀਂ ਆ ਕੇ ਜਿਹੜੇ ਨਾਰਾਜ਼ ਫੈਨ ਨੇ ਸਾਰੇ ਆਈ ਚੱਲੋ ਤੇ ਫੋਟੋ ਖਿਚਾਈ ਚੱਲੋ,
ਜੀ ਜੀ ਮੈਂ ਨਾ ਸਾਰਿਆਂ ਦੇ ਚਰਨਾਂ 'ਚ ਬੇਨਤੀ ਕਰਦਾ, ਮੈਂ ਪਹਿਲੀ ਗੱਲ ਮੈਂ ਕਿਸੇ ਨੂੰ ਵੀ ਨਹੀਂ ਨਾਰਾਜ਼ ਕਰਕੇ ਭੇਜਦਾ। ਮੈਂ ਹੁਣ ਵੀ ਬਹੁਤ ਭਰਾ ਖੜੇ ਸੀ, ਉਹ ਬਸ ਕੀ ਹੁੰਦਾ ਥੋੜਾ ਜਿਹਾ ਟਾਈਮ ਇਦਾਂ ਦਾ ਚੱਲਦਾ, ਕਈ ਵਾਰ ਨਹੀਂ ਘਰੇ ਹੁੰਦੇ। ਸੋ ਜਿਹੜੇ ਜਿਹੜੇ ਗੁੱਸੇ ਆ ਪਲੀਜ਼ ਤੁਸੀਂ ਦੋ ਤਿੰਨ ਤਰੀਕ ਤੱਕ ਮੈਂ ਘਰੇ ਹੀ ਆ, ਪੰਜ ਤਰੀਕ ਤੱਕ ਤੁਹਾਡੇ ਕਰਕੇ ਘਰੇ ਆ, ਆ ਜਾਓ। ਮੈਂ ਕੋਈ ਕੰਮ ਨਹੀਂ ਕਰਨ ਜਾਂਦਾ, ਮੈਂ ਘਰੇ ਹੀ ਆ, ਜਦੋਂ ਮਰਜ਼ੀ ਆ ਜਾਇਓ, ਜਦੋਂ ਮਰਜ਼ੀ, ਚਾਹੇ ਸਾਰਾ ਦਿਨ ਗੁਲਾਬ ਸਿੱਧੂ ਨੂੰ ਘਸਾ ਦਿਓ, ਰੋੜਾ ਲੈ ਲਿਓ, ਰੋੜਾ ਲੈ ਲਿਓ, ਹਾਂ, ਮੈਂ ਘਰੇ ਹੀ ਆ ਬਾਈ।
ਜਿੰਨੀਆਂ ਮਰਜ਼ੀ ਫੋਟੋ ਖਿਚਾ ਲਓ। ਨਹੀਂ ਬਾਈ, ਪਰ ਬਾਈ ਇਸ ਚੀਜ਼ 'ਚ ਮ- ਕਿਉਂਕਿ ਬਾਪੂ ਜੀ ਦਾ ਤਾਂ ਆਪਾਂ ਜ਼ਿਕਰ ਕਰਦੇ ਹਾਂ, ਤੁਸੀਂ ਮਾਂ ਬਾਰੇ ਵੀ ਬਹੁਤ ਗੱਲ ਕਰਦੇ ਹੋ, ਤੇ ਉਹਨਾਂ ਦਾ ਕਿੰਨਾ ਕੁ ਯੋਗਦਾਨ ਆ ਵੀ, ਕਿਉਂਕਿ ਰੋਟੀਆਂ ਵੀ ਮਾਤਾ ਨਹੀਂ ਲਾਉਣੀਆਂ ਜੇ ਫੈਨ ਆਈ ਜਾਣਗੇ ਕਿ ਕੋਈ ਚੱਕਰ ਨਹੀਂ?
ਜੀ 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 ਜੀ। ਨਹੀਂ ਮਾਤਾ ਬਾਈ ਇਹ ਗੱਲੋਂ ਮਤਲਬ ਆਪਣੇ ਘਰੇ ਪਹਿਲੇ ਦਿਨੋਂ ਹੀ ਆਏ ਆ ਵੀ ਚਾਹ ਚੂ, ਮਤਲਬ ਇੱਕ ਮੈਂ ਸਟੋਰੀ ਦੇਖੀ, ਉਹ ਕਹਿੰਦੇ ਯਾਰ ਸਾਨੂੰ ਪਾਣੀ ਵੀ ਨਹੀਂ ਪੁੱਛਿਆ। ਉਹ ਪਾਣੀ ਪੂਣੀ ਤਾਂ ਬਹੁਤ ਪੁੱਛਦਾ ਇਹ ਡੈਡੀ ਤਾਂ ਇਹ ਨਹੀਂ ਪਤਾ ਪੈਗ ਪੁੱਛ ਲਿਆ ਆਤਣੇ, ਔਰ ਐ ਨਹੀਂ ਪਤਾ ਜੇ ਮੂਹਰੋਂ ਲਾਉਂਦਾ ਹੋਵੇ ਬੰਦਾ ਉਹਨੂੰ ਨਾਲ ਹੀ ਬਿਠਾ ਲੈਂਦਾ ਵੀ ਚੱਲ ਆ ਜਾ। ਤੇ ਬਾਕੀ
ਬਾਕੀ ਬਾਕੀ ਡਾਕਟਰ ਵੀ ਨੇ ਲਾਉਣ ਦਾ ਇੰਤਜ਼ਾਮ ਵੀ ਕਰਦੇ।
ਹਾਂ, ਇਹ ਨਾਲ ਹੀ ਪਥਰੀ ਪੁਥਰੀ ਦੀ ਦਵਾਈ ਦੇ ਦਿੰਦੇ ਆ।
ਠੀਕ ਹੈ,
ਤੇ ਨਹੀਂ ਜਿਹੜੇ ਵੀ ਭਰਾ ਕੋਈ ਕਿਸੇ ਨੂੰ ਵੀ ਗੁੱਸਾ ਗਿਲਾ, ਮੈਂ ਪਹਿਲਾਂ ਤਾਂ ਤੁਹਾਡੇ ਚਰਨਾਂ 'ਚ ਸਿਰ ਧਰ ਕੇ ਮਾਫੀ ਮੰਗਦਾ ਤੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਡੇਲੀ ਪੋਸਟ ਰਾਹੀਂ, ਸੰਦੀਪ ਬਾਈ ਦਾ ਬਹੁਤ thank you, ਬਾਈ ਹੁਣੇ ਆਏ, ਤੇ ਡੇਲੀ ਪੋਸਟ ਰਾਹੀਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਪੰਜ ਤਰੀਕ ਤੱਕ ਮੈਂ ਘਰੇ ਹੀ ਆ, ਜਦੋਂ ਮਰਜ਼ੀ ਆ ਜਿਓ।
ਠੀਕ ਹੈ।
ਬਹੁਤ ਸ਼ੁਕਰੀਆ
ਪਰ ਬਾਈ ਇੱਕ ਗੱਲ ਆ ਵੀ ਨਾਰਾਜ਼ਗੀ ਆਪਣਿਆਂ ਨਾਲ ਹੀ ਹੁੰਦੀ ਹੈ, ਲੱਗਦਾ ਵੀ ਇੰਨਾ ਕੁ ਪਿਆਰ ਤੁਸੀਂ ਖੱਟ ਲਿਆ ਵੀ ਜੇ ਗੁਲਾਬ ਨਹੀਂ ਮਿਲਦਾ ਤਾਂ ਦਿਲ 'ਚ ਚੀਜ਼ ਉੱਠਦੀ ਹੈ ਫੈਨ।
ਜੀ। ਜੀ ਸਹੀ ਗੱਲ ਆ ਜੀ, ਸਹੀ ਗੱਲ ਆ। ਮੈਂ ਜੇ ਪਿਆਰ ਕਰਦੇ ਆ ਤਾਂਹੀਓ ਬਾਈ ਐਡੀ ਦੂਰੋਂ ਕੋਈ ਮਿਲਣ ਆਉਂਦਾ, ਤੇ ਜੇ ਨਹੀਂ ਮਿਲਦੇ ਤਾਂ ਹੀ ਉਹਨਾਂ ਨੂੰ ਐਂ ਲੱਗਦਾ ਵੀ ਯਾਰ ਜੇ ਅਸੀਂ ਕਵਾਂਗੇ, ਆਪਦਾ ਗੁੱਸਾ ਦਿਖਾਵਾਂਗੇ ਤਾਂ ਉਹ ਦੁਬਾਰੇ ਮਿਲੂਗਾ। ਸੋ ਉਹਨਾਂ ਦਾ ਵੀ ਮੈਂ ਮੈਨੂੰ ਕੋਈ ਗੁੱਸਾ ਨਹੀਂ ਹੈਗਾ, ਮੈਨੂੰ ਵਧੀਆ ਲੱਗਿਆ ਵੀ ਚੱਲ ਯਾਰ ਇੰਨਾ ਪਿਆਰ ਕਰਦੇ ਆ, ਗੁੱਸੇ ਵੀ ਹੋਏ ਆਪਣੇ ਨਾਲ, ਤੇ ਹੁਣ ਗੁੱਸਾ ਬਾਈ ਬਣੇ ਥੁੱਕ ਕੇ ਆਇਓ ਪੰਜ ਤਰੀਕ ਤੱਕ, ਜਦੋਂ ਮਰਜ਼ੀ ਆ ਜਿਓ।
ਬਾਈ ਬਾਈ ਮਾਂ ਪਿਓ ਦੀ ਗੱਲ ਹੋ ਗਈ, ਜਿਹੜੇ ਤੁਹਾਡੇ ਬਾਹਾਂ ਬਣ ਗਏ, ਇੱਕ ਅੱਧਾ ਮਿੰਟ ਲੈਣਾ ਕੋਈ ਗੱਲ ਨਹੀਂ, ਫਿਰ ਤੁਸੀਂ ਸਾਰਾ ਦਿਨ ਕੈਂਸਰ ਵਾਲਿਆਂ ਵੀਰਾਂ ਲਈ ਹੋ, ਜਿਹੜੇ ਯਾਰ ਨੇ ਤੁਹਾਡੀਆਂ, ਕਿਉਂਕਿ ਜਦੋਂ ਤੁਹਾਡੇ ਤੇ ਵੀ ਕੋਈ ਮੁਸ਼ਕਲ ਆਉਂਦੀ ਹੈ ਤਾਂ ਤੁਹਾਡੇ ਯਾਰ ਜਿਹੜੀ ਟੀਮ Gulab Sidhu ਹੈ ਉਹ ਵੀ ਚਟਾਨ ਬਣ ਕੇ ਖੜਦੀ ਆ, ਤਾਂ ਬਹੁਤ ਸਾਰਾ ਸਾਥ ਜੌਂਟੀ ਹੋਣਾ ਨੇ, ਐਨ ਆਰ ਆਈ ਹੋਣਾ ਨੇ, ਭੱਲੇ ਹੋਣਾ ਨੇ, ਇਹਨਾਂ ਸਾਰਿਆਂ ਨੇ ਦਿੱਤਾ।
ਜੀ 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 ਜੀ
ਤਾਂ ਇਹਨਾਂ ਯਾਰ ਦੋਸਤਾਂ ਬਾਰੇ ਕੀ ਸਮਝਦੇ ਹੋ ਵੀ ਇਦਾਂ ਦੇ ਸਾਰਿਆਂ ਨੂੰ ਮਿਲਣ?
ਹਾਂ ਬਾਈ, ਇਦਾਂ ਦੇ ਮਤਲਬ ਅਸੀਂ ਪਰਸੋਂ ਜਦੋਂ ਮੈਂ ਬਾਹਰੋਂ ਆਇਆ ਬਾਈ, ਅਸੀਂ ਉਦੋਂ ਵੀ ਗੱਲ ਕਰੀ ਜਾਂਦੇ ਸੀ ਵੀ ਯਾਰ ਦੋਸਤ ਵੀ ਗੁੱਸਾ ਗਿਲਾ ਚੱਲਦਾ ਰਹਿੰਦਾ, ਪਰ ਗੁੱਸਾ ਗਿਲਾ ਇੰਨਾ ਹੱਦ ਤੱਕ ਨਾ ਵਧਾਓ ਵੀ ਆਪਾਂ ਜਮੀ ਟੁੱਟ ਜਾਈਏ, ਹਨਾ ਵੀ। ਤੇ ਸਾਡਾ ਕੋਈ ਸੱਜਣ ਹੁਣ ਗੁੱਸੇ ਹੋਇਆ ਬਾਈ, ਆ ਕੇ ਮਨਾਇਆ, ਅਸੀਂ ਡੇਢ ਮਹੀਨਾ ਬੋਲੇ ਨਹੀਂ ਹੈਗੇ ਤੇ ਆ ਕੇ ਮਨਾ ਲਿਆ, ਵੀ ਉਹਦੀਆਂ ਗੱਲਾਂ ਕਰੀ ਜਾਂਦੇ। ਯਾਰ ਦੋਸਤ ਚੰਗੇ ਹੋਣੇ ਤੁਹਾਡੀ ਜ਼ਿੰਦਗੀ 'ਚ ਬਹੁਤ ਜ਼ਰੂਰੀ ਆ, ਚਾਹੇ ਉਹ ਗਰੀਬ ਹੀ ਹੋਵੇ, ਚਾਹੇ ਉਹ ਤੁਹਾਨੂੰ ਪੈਸਾ ਨਾ ਦੇ ਸਕਦਾ ਹੋਵੇ, ਚਾਹੇ ਉਹ ਕੁਛ ਵੀ ਹੋਵੇ, ਪਰ ਉਹਦਾ ਉਹਦੀ ਨੀਤ ਸਾਫ਼ ਤੇ ਉਹ ਦਿਲੋਂ ਤੁਹਾਡੇ ਨਾਲ ਖੜਨ ਵਾਲਾ ਚਾਹੀਦਾ ਬੰਦਾ, ਸਾਰਾ ਕੁਝ ਹੀ ਟੱਪ ਜਾਂਦਾ।
ਕਹਿੰਦਾ ਕਹਿੰਦਾ ਮਹਿਫਲਾਂ 'ਚ ਹੈ ਨਹੀਂ ਜਿਹੜਾ ਯਾਰ ਯਾਦ ਆਉਂਦਾ ਏ, ਆ ਨੇੜੇ ਹੀ ਆ ਮੂਸੇ ਵਾਲੇ ਦਾ ਪਿੰਡ ਯਾਰ।
ਹਾਂ ਹਾਂ, ਸਿੱਧੂ ਬਾਈ, ਸਿੱਧੂ ਬਾਈ ਉਹ ਉਹ ਤਾਂ ਹਮੇਸ਼ਾ ਬਾਈ, ਹਮੇਸ਼ਾ ਉਹਨੂੰ ਮਿਸ you ਆ, ਤੇ ਹਮੇਸ਼ਾ ਉਹ ਝੋਟਾ ਜਿੰਦਾਬਾਦ ਆ ਤੇ ਹਮੇਸ਼ਾ ਜਿੰਦਾਬਾਦ ਰਹੂਗਾ, ਤੇ ਜਸਟਿਸ ਫॉर ਸਿੱਧੂ ਮੂਸੇਵਾਲਾ।
ਇਹ ਇਹ ਇੱਕ ਇੱਕ ਸਵਾਲ ਆ, ਬਾਪੂ ਜੀ ਨੇ ਨਾ ਅੱਜ ਹੁਣੇ ਹੀ ਦੱਸਿਆ, ਬਾਪੂ ਜੀ ਕਹਿੰਦੇ ਵੀ ਮੈਂ ਚਾਹੁੰਦਾ ਵੀ ਮੈਂ ਬਾਪੂ ਜੀ ਨੂੰ ਪੁੱਛਿਆ ਵੀ ਤੁਹਾਡਾ ਡ੍ਰੀਮ ਕੀ ਹੈ, ਤਾਂ ਇਹ ਚਾਹੁੰਦੇ ਵੀ ਮੈਂ ਚਾਹੁੰਦਾ ਵੀ Gulab Sidhu ਕੁੜੀਆਂ ਦਾ ਜਿਹੜੇ ਵਿਆਹ ਕਰਦਾ ਬੰਦ ਨਾ ਕਰੇ।
ਜੀ
ਤਾਂ ਤੁਹਾਡੇ ਮਨ ਦੇ ਵਿੱਚ ਕੀ ਸੁਪਨਾ ਵੀ ਯਾਰ ਇਹ ਸੁਪਨਾ ਚਾਹੇ ਮੇਰੇ ਲੱਖਾਂ ਕਰੋੜਾਂ ਲੱਗ ਜਾਣ ਮੈਂ ਸੇਵਾ ਕਰਦਾ ਰਹੂੰ?
ਹਾਂ ਜੀ ਹਾਂ ਬਾਈ, ਇਹ ਹਮੇਸ਼ਾ ਇਹ ਇਹ ਮੈਂ ਰਵਾਂ ਵੀ ਨਾ, ਇਹ ਤਾਂ ਵੀ ਚੱਲਦੇ ਰਹਿਣਗੇ, ਇਹ ਹਮੇਸ਼ਾ ਕਰਦੇ ਰਵਾਂਗੇ ਅਸੀਂ। ਅਸੀਂ ਇਸ ਵਾਰ ਸਾਰੀ ਪਲੈਨਿੰਗ ਕਰ ਲਈ ਵੀ ਕਿੱਥੇ ਵਿਆਹ ਕਰਨੇ ਆ ਐਤਕੀ, ਸਾਰਾ ਕੁਝ ਅਸੀਂ ਲੀਕ ਲਿਆ ਤੇ ਅਸੀਂ ਜਲਦੀ ਥੋੜੇ ਦਿਨਾਂ ਤੱਕ ਅਨਾਉਂਸ ਕਰ ਦਾਂਗੇ ਨਾ ਜੱਸੀ ਆਪਾਂ।
ਇਹ ਸ਼ੁਕਰ ਮਾਲਕਾ ਸੁਣਾ ਦੋ, ਸਮਾਪਤੀ ਹੈ ਬਸ।
ਹਾਂ ਜੀ।
ਜੋ ਵੀ ਹੈ ਸਭ ਤੇਰਾ ਮਾਲਕਾ, ਜੋ ਵੀ ਹੈ ਸਭ ਤੇਰਾ, ਮੈਂ ਨਾਚੀਜ਼ ਨਿਮਾਣੇ ਨੂੰ ਤੂੰ ਬਖਸ਼ਿਆ ਮਾਣ ਬਥੇਰਾ ਮਾਲਕਾ, ਜੋ ਵੀ ਹੈ ਸਭ ਤੇਰਾ, ਜੋ ਵੀ ਹੈ ਸਭ ਤੇਰਾ ਮਾਲਕਾ, ਜੋ ਵੀ ਹੈ ਸਭ ਤੇਰਾ।
ਧੰਨਵਾਦ ਬਾਈ।